ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ ਬਾਈ? ਜਿਨ੍ਹਾਂ ਵੀਰਾਂ ਨੇ ਆਪਣਾ ਫੇਸਬੁੱਕ ਪੇਜ ਹਜੇ ਨਹੀਂ ਫੋਲੋ ਕਰਿਆ, ਫੋਲੋ ਕਰ ਲਓ ਵੀਰੇ, ਤੇ ਕਿਉਂਕਿ ਨਵੀਆਂ ਵੀਡੀਓਆਂ ਤੁਹਾਡੇ ਤੱਕ ਜਦੋਂ ਆਪਾਂ ਛੱਡੀਏ ਤੇ ਜ਼ਰੂਰ ਆਉਣ ਤੁਹਾਡੇ ਤੱਕ। ਤੁਸੀਂ ਚੈੱਕ ਕਰੋ ਆਪਣਾ ਬਣਿਆ ਹੋਇਆ ਸਮਾਨ ਤੇ ਚੈੱਕ ਕਰੋ ਵੀਰੇ, ਇੱਕ ਗੁਪਤੀ ਤੇ ਇੱਕ ਮੱਛੀ ਵਾਲੀ ਸੋਟੀ। ਮੱਛੀ ਪਿੱਤਲ ਦੀ ਆ, ਟਾਹਲੀ ਦੀ, ਦੋਨੇ ਲੱਕੜਾਂ ਦੀ ਤਿਆਰ ਹੋਈਆਂ। ਗੁਪਤੀ ਆ ਮੇਰੇ ਵੀਰੋ, ਵਿੱਚੋਂ 1.5 ਫੁੱਟ ਦੀ ਇਹਦੀ ਗੁਪਤੀ ਨਿਕਲਦੀ ਹੈਗੀ, ਉੱਤੋਂ ਪਿੱਤਲ ਦਾ ਲਾਟੂ ਲੱਗਿਆ ਹੋਇਆ ਹੈਗਾ। ਦੂਰੋਂ ਜੱਜਮੈਂਟ ਨਹੀਂ ਹੁੰਦੀ ਵੀ ਕੀ ਚੀਜ਼ ਆ। ਤੇ ਆਪਦਾ ਇੱਕ ਸੇਫਟੀ ਦਾ ਹਥਿਆਰ ਲਾ ਲਓ ਜਾਂ ਇੱਕ ਵਧੀਆ ਚੀਜ਼ ਲਾ ਲਓ ਵੀ ਰੱਖਣ ਖਾਤਰ ਕੋਲੇ ਆਪਦੇ, ਵੀ ਇੱਕ ਮੌਕੇ ਰੱਬ ਨਾ ਕਰੇ ਲੋੜ ਪੈ ਜੇ ਤਾਂ ਆਪਦਾ ਮੁਕਾਬਲਾ ਆਪ ਬੰਦਾ ਕਰ ਸਕਦਾ ਗਾ। ਤੇ ਆਹ ਮੱਛੀ ਵਾਲੀ ਸੋਟੀ ਆ ਬਈ, ਮੋਟੇ ਪਿੱਤਲ, ਹੈਵੀ ਪਿੱਤਲ 'ਚ ਤਿਆਰ ਹੋਈਆਂ ਦੋਨੇ, ਮੱਛੀ ਮੋਰਨੀ ਲਾ ਕੇ ਤੇ ਉੱਤੇ ਵੀ ਮੱਛੀ ਲਾਈ ਇਹਦੇ ਆਪਾਂ ਬਣਾ ਕੇ। ਇਹ ਲੁਧਿਆਣਾ ਸਾਈਡ ਗਈ ਆ ਸੋਟੀ ਬਈ ਆਪਣੀ। ਤੇ ਕਰੋ ਚੈੱਕ ਕਿੱਦਾਂ ਲੱਗਿਆ ਤੁਹਾਨੂੰ ਮੱਛੀ ਤੇ ਗੁਪਤੀ। ਐਨ ਜਮਾਂ ਓਕੇ ਦੀਆਂ ਰਿਪੋਰਟਾਂ ਕਰੀਆਂ ਹੋਈਆਂ ਆਪਣੇ ਵਾਲੇ ਪਾਸਿਓਂ ਤਾਂ। ਤੇ ਟਾਹਲੀ ਦੀਆਂ ਸੋਟੀਆਂ, ਇੱਧਰ ਬਾਪੂ ਕੰਮ ਕਰੀ ਜਾਂਦਾ, ਬਾਂਸ ਦੀ ਸੋਟੀ ਤੇ ਪੋਲਰੇ ਚੜਾਉਂਦਾ ਗਾ। ਤੇ ਇਹ ਹੈਗੀ ਆਪਣੀ ਗੁਪਤੀ, ਉਹ ਦੇਖੋ ਵਿੱਚੋਂ ਸਟੀਲ ਦੀ ਨਿਕਲਦੀ ਹੈ, ਇਹ 1.5 ਫੁੱਟ ਨਿਕਲਦੀ ਆ, ਟਾਹਲੀ ਦੀ ਲੱਕੜ ਚੋਂ ਆਗੀ। ਤੇ ਐਨ ਓਕੇ ਦੀ ਰਿਪੋਰਟ ਕਰੀ ਹੋਈ ਹੈ, ਵਧੀਆ ਸਿਰੇ 'ਚ ਬਣਾਈ ਹੋਈ ਹੈਗੀ, ਇੱਕ ਮੌਕੇ ਕੰਮ ਦੇਊਗੀ, ਬੰਦੇ ਨੇ ਕੰਮ ਲੈਣਾ ਗਾ। ਜੋੜ ਦਾ ਪਤਾ ਨਹੀਂ ਲੱਗਦਾ ਕੁਛ ਵੀ, ਪਿੱਤਲ ਦਾ ਬਾਕੀ ਸਾਰਾ ਮੀਨਾਕਾਰੀ ਆ, ਸਟੀਲ ਦੀ ਵਿੱਚੋਂ ਨਿਕਲਦੀ ਹੈ ਗੁਪਤੀ ਵੀਰੇ, ਤੇ ਟਾਹਲੀ ਦੀ ਲੱਕੜ 'ਚ ਬਣਾਈ ਹੈਗੀ। ਤੇ ਦੱਸਿਓ ਕਿੱਦਾਂ ਲੱਗੀ ਤੁਹਾਨੂੰ, ਤੇ ਨਾਲ ਮੱਛੀ ਵਾਲੀ ਸੋਟੀ ਆ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।